ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀ ਪਿੰਡ ਘੱਗ ਤੋਂ ਸ੍ਰੀ ਹਜੂਰ ਸਾਹਿਬ ਵਾਸਤੇ ਯਾਤਰਾ, ਇਹ ਪਹਿਲੀ ਵਾਰ ਯਾਤਰਾ ਜਾ ਰਹੀ ਹੈ। NRI ਭਰਾਵਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਜੋ ਸਰਬਜੀਤ ਸਿੰਘ ਹੈ, ਸਭ ਤੋਂ ਵੱਧ ਉਪਰਾਲਾ ਇਹਦਾ ਵਾ, ਜਿਨ੍ਹਾਂ ਨੇ ਇਹ ਹਿੰਮਤ ਕਰਕੇ ਇਹ ਕਾਰੋਬਾਰ ਕੀਤਾ, ਮਤਲਬ ਇਸ ਕੰਮ ਨੂੰ ਪਹਿਲ ਦਿੱਤੀ। ਇਹ ਯਾਤਰਾ ਪਹਿਲੀ ਵਾਰ ਆਰੰਭ ਹੋ ਰਹੀ ਆ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਹਰ ਸਾਲ ਯਾਤਰਾ ਜਿਹੜੀ ਆ, ਇਸ ਤੋਂ ਵੀ ਵੱਧ ਚੜ੍ਹ ਕੇ ਜਾਇਆ ਕਰੂਗੀ। ਇਸ ਵਾਰ ਜੋ ਜਾ ਰਿਹਾ, ਸਿਰਫ ਇਸ ਯਾਤਰਾ ਦੇ ਵਿੱਚ ਮਰਦ ਹੀ ਜਾ ਰਹੇ, ਬੀਬੀਆਂ ਨਹੀਂ ਜਾ ਰਹੀਆਂ। ਜੇ ਯਾਤਰਾ ਸਫਲ ਹੋ ਗਈ ਤੇ ਅਗਾਂਹ ਤੋਂ ਇਸ ਯਾਤਰਾ ਦੇ ਵਿੱਚ ਬੀਬੀਆਂ ਨੂੰ ਵੀ ਸ਼ਾਮਲ ਕੀਤਾ ਜਾਊਗਾ। ਗੁਰੂ ਮਹਾਰਾਜ ਕਿਰਪਾ ਕਰੇ, ਜੋ ਵੀ ਚੜ੍ਹਦੀ ਕਲਾ ਦੇ ਨਾਲ ਯਾਤਰਾ ਕਰਵਾਵੇ, ਕਿਉਂ ਅਸੀਂ ਇਸ ਤੋਂ ਹੁਣ ਆਰੰਭ ਕਰ ਰਹੇ ਹਾਂ ਯਾਤਰਾ, ਤੇ ਵਾਪਸ ਆਉਣ ਤੱਕ ਅਸੀਂ ਉਮੀਦ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਚੜ੍ਹਦੀ ਕਲਾ ਦੇ ਨਾਲ ਆਰੰਭ ਤੇ ਸੰਪੂਰਨ ਦੋਨੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਘੱਗਾਂ ਦੀ ਸੰਗਤ ਨੂੰ ਮਹਾਰਾਜ ਨੇ ਉਦਮ ਬਖਸ਼ਿਆ, ਹਜੂਰ ਸਾਹਿਬ ਦਰਸ਼ਨ ਵਾਸਤੇ ਜਾ ਰਹੀ ਆ। ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਵੀ ਇਹ ਯਾਤਰਾ ਨੂੰ ਅੰਗ ਸੰਗ ਹੋ ਕੇ, ਸਹਾਈ ਹੋ ਕੇ ਸਪੂਰਨ ਚਾੜ੍ਹੇ।
ਅੱਜ ਤੁਹਾਡੇ ਪਿੰਡ ਤੋਂ ਹੀ ਜਿਹੜੀ ਯਾਤਰਾ ਚੱਲੀ ਹੈ ਹਜੂਰ ਸਾਹਿਬ, ਨੰਦੇੜ ਸਾਹਿਬ, ਉਹਦੇ ਬਾਰੇ ਤੁਹਾਡੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਸਾਰੇ ਬਹੁਤ ਉੱਦਮ ਨਾਲ ਚੱਲੇ ਆ ਤੇ ਸਾਡੇ ਪਿੰਡ ਤੇ ਬਹੁਤ ਕਿਰਪਾ ਸਤਿਗੁਰ ਦੀ, ਸਾਰੇ ਵੀਰ NRI ਸਭ ਪੂਰਾ ਸਹਿਯੋਗ ਦਿੰਦੇ ਆ ਤੇ ਬਸ ਇੰਨਾ ਹੀ।
ਜੋ ਕਿ ਅੱਜ ਤੁਸੀਂ ਯਾਤਰਾ ਲੈ ਕੇ ਚੱਲੇ ਹੋ, ਬਹੁਤ ਕਰਮਾਂ ਦੇ ਵਡਭਾਗਾਂ ਵਾਲੇ, ਸਾਡੇ ਵੱਲੋਂ ਵੀ ਚਲੋ ਵਧੀਆ ਸ਼ੁਭ ਇਛਾਵਾਂ। ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਕਹਿਣਾ ਚਾਹੁੰਦਾ ਮੈਂ ਸਾਰਿਆਂ ਨੂੰ ਪਹਿਲਾਂ NRI ਵੀਰਾਂ ਦਾ ਸਹਿਯੋਗ ਦੇ ਨਾਲ ਚੱਲਾ ਆਂ, ਸਾਰੇ ਪਿੰਡ ਦੇ ਸਹਿਯੋਗ ਨਾਲ ਚੱਲਾ। ਵਾਹਿਗੁਰੂ ਕਿਰਪਾ ਰੱਖੇ ਵੀ ਹਰ ਸਾਲ ਮੈਂ ਜਾਇਆ ਕਰੂੰਗਾ। ਮਹਾਰਾਜ ਕਿਰਪਾ ਰੱਖੇ ਵੀ ਘੱਟ ਤੋਂ ਘੱਟ ਸਾਨੂੰ 30 ਸਾਲ ਹੋ ਗਏ ਅਨੰਦਪੁਰ ਸਾਹਿਬ ਹਰ ਸਾਲ ਜਾਂਦੇ ਆ। ਸਾਡੇ ਫਾਦਰ ਸਾਹਿਬ ਵੀ ਜਾਂਦੇ ਸੀਗੇ, ਅਸੀਂ ਹੁਣ ਦੂਜੀ ਪੀੜ੍ਹੀ ਵੀ ਜਾ ਰਹੇ ਆ ਤੇ ਮੈਂ ਆਉਣ ਵਾਲੀ ਤੀਜੀ ਪੀੜ੍ਹੀ ਨੂੰ ਵੀ ਕਹਿ ਚੁੱਕਿਆ ਵੀ ਪੁੱਤ ਇੱਥੇ ਜਾਇਆ ਕਰਿਓ। ਮਹਾਰਾਜ ਕਿਰਪਾ ਰੱਖੇ, ਹਰ ਮੈਦਾਨ ਫਤਿਹ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।